ਸਸ਼ਵਕਾਲ ਕਲਿਆਣ ਟੀਵੀ ਪੰਜਾਬ ਵੇਖਤ ਤੁਸੀਂ ਜਿਸ ਸੂਬੇ ਪਾਰ ਦੇ ਵਿੱਚ ਚੋਰਾਂ ਤੇ ਬਦਮਾਸ਼ਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ ਤੇ ਬਠਿੰਡਾ ਦਾ ਇਹ ਤਾਜ਼ਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਮੁਹੱਲਾ ਕਲੀਨਿਕ ਨੂੰ ਚੋਰਾ ਦੇ ਵੱਲੋਂ ਨਿਸ਼ਾਨਾ ਪਾਇਆ ਗਿਆ ਤੇ ਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਜਿਹੜੇ ਚੋਰ ਨੇ 2 ਦਿਨ ਛੁੱਟੀ ਸੀ ਐਤਵਾਰ ਤੇ ਉਸ ਤੋਂ ਬਾਅਦ ਈਦ ਦੀ ਛੁੱਟੀ ਸੀ ਜਿਸ ਤੋਂ ਬਾਅਦ ਕੀ ਮੰਗਲਵਾਰ ਨੂੰ ਜਿਹੜਾ ਮੁਹੱਲਾ ਕਲੀਨਿਕ ਖੁੱਲ੍ਹਦਾ ਹੈ ਇਸ ਦੌਰਾਨ ਜਿਹੜੇ ਕਰਮਚਾਰੀ ਉੱਥੇ ਪਹੁੰਚਦੇ ਨੇ ਤਉ ਨਾਲਾ ਦਾ ਕਿਹੜਾ ਕਿ ਇੱਥੇ ਜਿਹੜੀਆਂ ਦਵਾਈਆਂ ਸਾਨੂੰ ਖਿਲਰੀਆਂ ਪਈਆਂ ਸਨ ਤੇ ਜਿਹੜੀਆਂ ਤਾਰਾਂ ਨੇ ਕਾਪਰ ਦੀਆਂ ਤਾਰਾਂ ਜਿਹੜੀਆਂ ਬਿਜਲੀ ਦੀਆਂ ਪਾਈਪਾ ਦੇ ਵਿੱਚ ਤਾਰਾ ਪਾਈਆਂ ਗਈਆਂ ਸਨ ਐਮ ਸੀ ਬੀ ਦੇ ਵਿੱਚ ਜਿਹੜੀਆਂ ਕਾਪਰ ਦੀਆਂ ਤਾਰਾ ਨੇ ਉਹ ਸਾਰੀਆਂ ਇੱਥੋਂ ਚੁਰਾ ਲਈਆਂ ਗਈਆਂ ਨੇ ਜਿਸ ਦੇ ਚਲਦਿਆਂ ਕਿ ਬਿਜਲੀ ਵੀ ਮੁਹੱਲਾ ਕਲੀਨਿਕ ਦੀ ਠੱਪ ਹੋ ਚੁੱਕੀ ਹੈ ਤੇ ਕਾਫੀ ਨੁਕਸਾਨ ਵੀ ਹੋਇਆ ਤਾਂ ਇੱਥੇ ਚੋਰੀ ਦੀ ਖਬਰ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਕਿ ਦਵਾਈਆਂ ਵੀ ਖੁਰਦ-ਬੁਰਦ ਕੀਤੀਆਂ ਗਈਆਂ ਨੇ ਤਾਂ ਕਾਪਰ ਦੀਆਂ ਤਾਰਾ ਜਿਹੜੀਆਂ ਪਾਈਪਾ ਦੇ ਵਿੱਚੋਂ ਕੱਢ ਕੇ ਬਦਮਾਸ਼ ਇੱਥੋਂ ਲੈ ਗਏ ਨੇ ਜਿਸ ਨਾਲ ਕਿ ਹੁਣ ਮੁਹੱਲਾ ਕਲੀਨਿਕ ਦੀ ਬੱਤੀ ਵੀ ਗੁੱਲਾ ਹੈ ਤੇ ਇਸ ਦੇ ਨਾਲ ਹੀ ਆਏ ਦਿਨ ਜਿਹੜੀਆਂ ਅਜਿਹੇ ਵਾਰਦਾਤਾ ਵਧ ਰਹੀਆਂ ਨੇ ਇਸ ਉ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ ਗਈ ਹੈ ਮੇਰਾ ਨਾਮ ਡਾਕਟਰ ਨਦੀਪ ਸਿੰਘ ਪੰਗੂ ਇਹ ਆਮ ਆਦਮੀ ਕਲੀਨਿਕ ਬਿਆਨਤਨਗਰ ਹੈ ਚੋਰੀ ਇਹ ਦੋ ਦਿਨ ਛੁੱਟੀਆਂ ਸੀਗੀਆਂ ਹੁਣ ਤੇ ਛੁੱਟੀਆਂ ਹੋਣ ਕਰਕੇ ਹਰੇਕ ਵਾਰ ਮਤਲਬ ਥੋੜੇ ਚਾਂਸ ਵੱਧ ਜਾਂਦੇ ਚੋਰੀ ਹੋਣ ਦੇ ਚੋਰੀ ਇੱਥੇ ਸਾਡੇ ਲਈ ਰੁਟੀਨ ਹੀ ਹੈ ਇੱਕ ਤਰ੍ਹਾਂ ਦਾ ਨੁਕਸਾਨ ਸਟੋਰੀ ਹੋ ਸਕਦਾ ਕੋਈ ਰਿਕਾਰਡ ਵੀ ਸਾਡਾ ਖੁਰਦਪੁਰ ਤੇ ਕੀਤਾ ਇਹਨਾਂ ਨੇ ਦਵਾਈਆਂ ਸਾਰੀਆਂ ਖੰਡੀਆਂ ਹੋਈਆਂ ਪਾਈਆਂ ਗਈਆਂ ਤੇ ਤੇ ਜਿਹੜੀਆਂ ਮਤਲਬ ਜਿਵੇਂ ਬਿਜਲੀ ਦੀਆਂ ਤਾਰਾਂ ਹੈਗੀਆਂ ਕੋਈ ਮੋਟਰ ਦੀ ਤਾਰ ਹੈ ਤੇ ਵਾਟਰ ਪੂਲਰ ਦੀ ਤਾਰ ਹੈ ਤੇ ਉਧਰ ਜਿਹੜੇ ਸਾਡਾ ਜਿੱਥੇ ਵੈਕਸੀਨ ਵਾਲੇ ਕਮਰੇ ਨੇ ਉਹ ਇੱਕ ਪਾਸਾ ਹੀ ਕਹ ਲਓ ਪੂਰਾ ਖੱਬਾ ਪਾਸਾ ਉਹ ਸਾਰੇ ਚ ਲਾਈਟ ਨਹੀਂ ਹੈਗੀ ਕਿਉਂਕਿ ਐਮਸੀਵੀ ਚੋਂ ਕਾਪਰ ਦੀਆਂ ਇਹਨਾਂ ਨੇ ਤਾਂਬੇ ਦੀਆਂ ਤਾਰਾਂ ਚੋਰੀ ਕਰੀਆਂ ਦਵਾਈਆਂ ਦਵਾਈਆਂ ਅਸੀਂ ਹੁਣ ਇੰਨੀ ਕਿੰਨੀ ਗਿਣਤੀ ਕਰ ਸਕਦੇ ਹਾਂ ਖੁਰਦ-ਬੁਰਦ ਹੋਈਆਂ ਤਾਂ ਚੋਰੀ ਹੋਈਆਂ ਹੋਣਗੀਆਂ ਅਸੀਂ ਦੇਖ ਰਹੇ ਹੌਲੀ-ਹੌਲੀ ਕਰ ਰਹੇ ਹਾਂ ਪੁਲਿਸ ਵਾਲੇ ਵੀ ਇੱਕ ਵਾਰੀ ਮੌਕਾ ਦੇਖ ਕੇ ਗਏ ਆ ਤੇ ਕਿੰਨੀ ਵਾਰੀ ਚੋਰੀ ਹੋਈ ਲਗਾਤਾਰ ਅਸੀਂ ਵੀ ਬੜੇ ਵਾਰੀਆਂ ਚੋਰੀ ਚੋਰੀ ਮੈਨੂੰ ਸਾਲ ਹੋ ਗਿਆ ਮੇਰੇ ਦੇਖ ਦਿੱਤਾ ਇਹ ਚੌਥੀ ਚੋਰੀ ਹੋ ਗਈ ਕੋਈ ਮਤਲਬ ਮੇਜਰ ਚੋਰੀਆਂ ਚੋਂ ਛੋਟਾ-ਮੋਟਾ ਬਾਹਰੋਂ ਤਾਲਾ ਤੋੜਤਾ ਬਾਹਰੋਂ ਕਾਪਰ ਦੀਆਂ ਪਾਈਪਾਂ ਕੱਟਤੀਆਂ ਸੀ ਦੀਆਂ ਹਫ਼ਤਾ ਪਹਿਲਾਂ ਕੱਟੀਆਂ ਹੁਣ ਵੀ ਅੰਦਰ ਵੜ ਕੇ ਹੁਣ ਇਹਨਾਂ ਮਰੂੰਦੇ ਸੀ ਦੇ ਕਾਪਰ ਪਾਈਪਾਂ ਕੱਟ ਕੇ ਲੈ ਕੇ ਤੁਹਾਡੇ ਤੋਂ ਪਹਿਲਾਂ ਵੀ ਦੱਸਿਆ ਯਾਰ 14 15 ਵਜੇ ਦੀ ਚੋਰੀ ਮੈਂ ਹਾਂਜੀ ਪੁਰਾਣਾ ਰਿਕਾਰਡ ਮੈਂ ਦੇਖਿਆ ਜਿੰਨੇ ਵੀ ਡਾਕਟਰਸ ਰਹੇ ਹੈ ਹਰੇਕ ਵਾਰੀ ਕੋਈ ਜਿਹੜਾ 1.5 ਸਾਲ ਲੱਗ ਕੇ ਆਂਦਾ ਹੈ ਚਾਰ ਪੰਜ ਵਾਰ ਉਹਨੂੰ ਥਾਣੇ ਲਿਖਾ ਕੇ ਆਉਣਾ ਪੈਂਦਾ ਤੇ ਮਹਿਕਮੇ ਨੂੰ ਵੀ ਬਹੁਤ ਡਿਮਾਂਡਸ ਮੇਰੇ ਵੱਨੋਂ ਵੀ ਪੁਰਾਣੇ ਡਾਕਟਰਸ ਵੱਨੋਂ ਵੀ ਵੀ ਕੋਈ ਚੌਂਕੀਦਾਰ ਦਾ ਇੱਥੇ ਕੋਈ ਪ੍ਰਬੰਧ ਹੋਵੇ ਕੋਈ ਕੋਈ ਸਿਸਟਮ ਬਣੇ ਜਦ ਬੇਸ਼ੱਕ ਪੁਲਿਸ ਚੌਂਕੀ ਬਣ ਜੇ ਕੁਝ ਵੀ ਹੋ ਜਾ ਕੋਈ ਕਿਉਂਕਿ ਇੱਕ ਚੌਂਕੀਦਾਰ ਇਕੱਲਾ ਵੀ ਸ਼ਾਇਦ ਨਾ ਸੰਭਾਲ ਸਕੇ ਉੱਪਰ ਆਪਣੀ ਫਸਟ ਫਲੋਰ ਏਮਜ਼ ਵਾਲਿਆਂ ਕਰਕੇ ਖਾਲੀ ਕਰਾਈ ਸੀਗੀ ਉਹ ਆਏ ਨਹੀਂ ਉਹ ਖਾਲੀ ਪਈ ਹੈ ਤੇ ਇੱਥੇ ਕੋਈ 24/7 ਇੱਥੇ ਕੋਈ ਪ੍ਰਬੰਧ ਚਾਹੀਦਾ ਤਕੜਾ ਸਕਿਉਰਿਟੀ ਦਾ ਨਹੀਂ ਤਾਂ ਹੁਣ ਦੇਖੋ ਸਾਡੇ ਕੋਲੇ ਮੋਟਰ ਦੀ ਪਾਈਪ ਕੱਟੀ ਗਈ ਪਾਣੀ ਪੀਣ ਵਾਲੇ ਦੀ ਇਲੈਕਟ੍ਰਿਸਿਟੀ ਦਾ ਖਤਮ ਹੈ ਰਿਪੇਅਰ ਕਰਾਉਂਦੇ ਆ ਕੋਈ ਉਹਦਾ ਡਿਪਾਰਟਮੈਂਟ ਇੱਕਦਮ ਕਰਾਕ ਨਹੀਂਦਾ ਅਸੀਂ ਕਿੰਨੇ ਕਵਾਰੀ ਆਪ ਖਰਚਾ ਕਰੀ ਜਾਵਾਂ ਤੇ ਖਰਚਾ ਅੱਜ ਕਰਾਂਗੇ ਕੱਲ ਨੂੰ ਸ਼ਾਇਦ ਫੇਰ ਉਹੀ ਗੱਲ ਹੋਵੇ ਤੇ ਬਹੁਤ ਬੁਰਾ ਹਾਲ ਬਹੁਤ ਜ਼ਿਆਦਾ